ਹੈਲੋ ਗਾਇਜ਼, ਹਾਂਜੀ, ਮੈਂ ਤੁਹਾਡੀ ਆਪਣੀ Lovely anmol। ਹਾਂਜੀ, ਮੇਰਾ ਇੱਕ YouTube channel ਬਣਿਆ ਹੋਇਆ ਸੀ ਜੀ Lovely anmol artist ਦੇ ਨਾਂ 'ਤੇ। ਉਹ ਮੇਰਾ ਚੈਨਲ ਨੂੰ ਪਤਾ ਨਹੀਂ ਕੀ ਦਿੱਕਤ ਹੋਈ ਜੀ, ਮੋਨੇਟਾਈਜ਼ ਨਹੀਂ ਹੋਇਆ। ਇਸ ਕਰਕੇ ਮੈਂ ਨਿਊ ਚੈਨਲ ਬਣਾਇਆ ਜੀ Lovely anmol ਦੇ ਨਾਂ 'ਤੇ ਓਨਲੀ। ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਜੀ, ਸਬਸਕ੍ਰਾਈਬਰ ਕਰੋ, ਕਮੈਂਟ ਕਰਿਓ। ਤਾਂ ਪਲੀਜ਼ ਰਿਕੁਐਸਟ ਹੈ ਜੀ, ਦੇਖੋ ਹੈ ਨਾ, ਸਭ ਦੀ ਵੀਡੀਓਸ ਦੇਖਦੇ ਹੋ ਹੈ ਨਾ, ਆਪਣੀ ਵੀ ਵੀਡੀਓ ਦੇਖਿਆ ਕਰੋ। ਜਿੱਦਾਂ ਦੀ ਵੀ ਪਾਵਾਂਗੀ, ਫਿਲਹਾਲ ਕੋਈ ਵੀਡੀਓ ਨਹੀਂ ਪਾਈ ਹੈਗੀ, ਤੇ ਉਸ ਤੋਂ ਪਹਿਲਾਂ ਮੇਰੇ 100 ਸਬਸਕ੍ਰਾਈਬਰ ਹੋ ਜਾਣ ਤਾਂ ਮੈਂ ਵੀਡੀਓ ਪਾਣੀ, ਬਹੁਤ ਹੀ ਵਧੀਆ ਵੀਡੀਓ ਪਾਉਂਗੀ ਜੋ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੀਆਂ। ਉਸ ਤੋਂ ਪਹਿਲਾਂ ਮੇਰੇ 100 ਸਬਸਕ੍ਰਾਈਬਰ ਹੋਣੇ ਜ਼ਰੂਰੀ ਨੇ, ਇਹ ਮੇਰੀ ਸ਼ਰਤ ਆ। ਉਸ ਤੋਂ ਬਾਅਦ ਮੈਂ ਵੀਡੀਓ ਸ਼ੁਰੂ ਕਰੂੰਗੀ Lovely anmol ਦੇ ਨਾਂ 'ਤੇ। ਤੇ ਉਸ 'ਤੇ ਫੋਟੋ ਇੱਕ ਬੱਚੇ ਦੇ ਲੱਗੀ ਹੋਈ ਹੈ ਜੀ, ਨਿੱਕਰ ਦੇ ਸ਼ਰਟ ਦੇ ਵਿੱਚ, ਗ੍ਰੀਨ ਸ਼ਰਟ ਆ ਪਾਈ ਹੋਈ, ਤੇ ਬੱਚਾ, ਛੋਟਾ ਜਿਹਾ ਬੱਚਾ, ਤੇ ਉਹਦੀ ਪਿੱਕ ਲੱਗੀ ਹੋਈ ਆ। ਉਹਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕੀਜੀਏ ਔਰ ਜਦੋਂ ਵੀਡੀਓ ਪਾਵਾਂਗੀ ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਦੱਸਿਓ ਵੀ ਹਾਂ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਚਾਹੀਦੀਆਂ ਨੇ, ਅੱਗੇ ਵੀ ਕਿੱਦਾਂ ਦੀ ਵੀਡੀਓ ਮੈਂ ਇਸ ਚੈਨਲ 'ਤੇ ਪਾਵਾਂ। ਕਿਉਂਕਿ ਮੇਰਾ ਜਿਹੜਾ ਚੈਨਲ ਬਣਿਆ ਹੋਇਆ ਸੀ Lovely anmol artist ਦੇ ਨਾਂ 'ਤੇ, ਪਤਾ ਨਹੀਂ ਕਿਉਂ ਉਹ ਮੋਨੇਟਾਈਜ਼ ਨਹੀਂ ਕੀਤਾ ਹੈਗਾ। ਪਤਾ ਨਹੀਂ ਕਰਨਗੇ, ਕੁਝ ਨਹੀਂ ਮੈਨੂੰ ਪਤਾ ਲੱਗ ਰਿਹਾ, ਪਰ ਮੇਰੀ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਈ ਆ ਉਸ ਚੈਨਲ 'ਤੇ, ਲੇਕਿਨ ਫਿਰ ਵੀ ਦੇਖੋ ਉਹਨਾਂ ਨੇ ਮੋਨੋਟਾਈਜ਼ ਨਹੀਂ ਕੀਤਾ। ਪਲੀਜ਼ ਮੇਰੇ ਸਾਰਿਆਂ ਨੂੰ ਰਿਕੁਐਸਟ ਆ, YouTube family ਸਾਰੇ, ਸੋ ਸਾਰੇ ਵੀ ਜਿੰਨੇ YouTube ਦੇਖਦੇ ਹੋ, Facebook ਦੇਖਦੇ ਹੋ, Instagram ਦੇਖਦੇ ਹੋ, ਸੋ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਮੇਰਾ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਪੋਰਟ ਕਰਿਓ। ਤੁਹਾਡੀ ਸਪੋਰਟ ਮੇਰੇ ਲਈ ਬਹੁਤ ਹੀ ਜ਼ਰੂਰੀ ਹੈ। ਤੁਹਾਡੀ ਸਪੋਰਟ ਦੇ ਨਾਲ ਮੈਂ ਅੱਗੇ ਵੱਧ ਸਕਦੀ ਹਾਂ ਤੇ ਮੈਂ ਆਪਣੇ ਜਿੱਦਾਂ ਵੀ ਕਹੋਗੇ ਤੁਸੀਂ ਉੱਦਾਂ ਦੀਆਂ ਵੀਡੀਓ ਮੈਂ ਉਸ ਚੈਨਲ 'ਤੇ ਪਾਇਆ ਕਰਾਂਗੀ। ਜਿੱਦਾਂ ਦੀ ਤੁਹਾਨੂੰ ਪਸੰਦ ਹੋਣਗੀਆਂ ਉੱਦਾਂ ਦੀ ਵੀਡੀਓ ਮੈਂ ਪਾਵਾਂਗੀ। ਪਲੀਜ਼ ਮੇਰਾ ਚੈਨਲ ਨੂੰ ਸਬਸਕ੍ਰਾਈਬ ਕੀਜੀਏ। ਮੇਰਾ ਚੈਨਲ ਦਾ ਨਾਮ ਹੈਗਾ ਜੀ Lovely anmol। Lovely anmol ਦੇ ਨਾਂ 'ਤੇ ਸਰਚ ਕਰੋਗੇ ਤਾਂ ਮੇਰਾ ਚੈਨਲ ਆ ਜਾਣਾ ਜੀ। ਪਲੀਜ਼ ਸੋ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਜੀ, ਮੇਰਾ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕੀਜੀਏ। ਜਿਹੜਾ ਮੈਂ ਆਪਣਾ ਚੈਨਲ Lovely anmol artist ਦੇ ਨਾਂ 'ਤੇ ਪਾਇਆ ਸੀ, ਉਹਦੇ ਵਿੱਚ ਵੀਡੀਓ ਬਹੁਤ ਸਾਰੀਆਂ ਮੇਰੀਆਂ ਨੇ, ਮਤਲਬ ਮੇਰੀਆਂ ਨੇ ਸਾਰੀਆਂ ਵੀਡੀਓ, ਲੇਕਿਨ ਮੈਂ ਕਿਸੇ ਦੋ ਚਾਰ ਕੁ ਵੀਡੀਓ ਇੱਦਾਂ ਦੀਆਂ ਪਾਈਆਂ ਨੇ ਵੀ ਉਹ ਕਿਸੇ ਕਿਸੇ ਮੁੱਦੇ 'ਤੇ ਨੇ। ਕੁਝ ਮੈਂ ਕੋਈ ਤਰਬੂਜ ਵਾਲੀ ਵੀਡੀਓ ਪਾਤੀ ਆ, ਜਾਂ ਇੱਕ ਇੱਥੇ ਕੌਰੀਆਂ ਵਾਲੇ ਦੁਕਾਨ ਦੇ ਅੱਗ ਲੱਗੀ ਸੀਗੀ, ਉਹ ਵੀਡੀਓ ਪਾਤੀ। ਪਤਾ ਨਹੀਂ ਕਿਉਂ, ਮੈਨੂੰ ਕੁਝ ਨਹੀਂ ਸਮਝ ਆ ਰਿਹਾ। ਜੇ ਕਿਸੇ ਨੂੰ ਸਮਝ ਲੱਗੀ ਹੋਵੇ ਵੀ ਕਿਉਂ ਮੋਨੋਟਾਈਜ਼ ਨਹੀਂ ਹੁਆ, ਪਲੀਜ਼ ਮੈਨੂੰ ਦੱਸਿਓ ਵੀ ਕਿਉਂ ਨਹੀਂ ਹੋਇਆ, ਕੀ ਗੱਲ ਹੋਈ ਆ ਉਸ ਨੂੰ, ਚੈਨਲ ਨੂੰ। ਸੋ ਮੈਂ ਚੈਨਲ YouTube ਵਾਲਿਆਂ ਨੂੰ ਵੀ ਸੋ ਗੁਜ਼ਾਰਿਸ਼ ਕਰਾਂਗੀ, ਮੇਰਾ ਚੈਨਲ ਨੂੰ ਪਲੀਜ਼, ਮੈਂ ਬੜੀ ਮਿਹਨਤ ਕੀਤੀ ਹੋਈ ਆ, ਮੇਰੇ ਚੈਨਲ ਨੂੰ ਜਾਂ ਤਾਂ ਮੋਨੋਟਾਈਜ਼ ਕੀਜੀਏ। ਮੈਂ ਉਸ ਤੋਂ ਬਾਅਦ ਨਾ ਬਹੁਤ ਮਤਲਬ ਮਿਹਨਤ ਹੋਰ ਵੀ ਕਰਾਂਗੀ। ਜਿੰਨੀ ਮਿਹਨਤ ਦੇ ਨਾਲ ਮੈਂ ਆਪਣੇ ਘੰਟੇ ਵੀ ਪੂਰੇ ਕੀਤੇ, ਸਬਸਕ੍ਰਾਈਬਰ ਵੀ ਪੂਰੇ ਕੀਤੇ, ਬੜੀ ਮਿਹਨਤ ਕੀਤੀ ਮੈਂ, ਅਤੇ ਉਹਨਾਂ ਨੇ ਮੋਨੋਟਾਈਜ਼ ਨਹੀਂ ਕੀਤਾ। ਸੋ ਮੈਂ YouTube ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਮੇਰਾ ਚੈਨਲ ਨੂੰ ਪਲੀਜ਼ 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 ਮੋਨੋਟਾਈਜ਼ ਕੀਜੀਏ। ਪਲੀਜ਼ ਰਿਕੁਐਸਟ ਆ YouTube ਜੀ ਨੂੰ, ਸੋ ਗੁਜ਼ਾਰਿਸ਼ ਕਰਾਂਗੀ ਜੀ, ਮੇਰਾ ਚੈਨਲ ਨੂੰ ਮੋਨੋਟਾਈਜ਼ ਕੀਜੀਏ। Thank you ਜੀ, ਧੰਨਵਾਦ ਸਾਰਿਆਂ ਦਾ।